ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਹੈ ਜੀ ਸਾਰਿਆਂ ਦਾ? ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਜੀ ਜੈ ਮਾਤਾ ਦੀ। ਤੇ ਸੌਰੀ ਜੀ, ਇੰਨੇ ਦਿਨ ਮੇਰੀਆਂ ਵੀਡੀਓ ਨਹੀਂ ਆਈਆਂ, ਉਸ ਦਾ ਕਾਰਨ ਇਹੀ ਸੀ ਕਿ ਆਪਾਂ ਮਾਤਾ ਦੇ ਗਏ ਹੋਏ ਸੀਗੇ, ਹਨਾ। ਤੇ ਤੁਹਾਨੂੰ ਪਤਾ ਹੈ ਕਿ ਜਦੋਂ ਆਪਾਂ ਮਾਤਾ ਦੇ ਚਲੇ ਜਾਂਦੇ ਹਾਂ ਤਾਂ ਉੱਧਰੋਂ ਤੋਂ ਵੈਸੇ ਵੀ ਆਉਣ ਨੂੰ ਜੀ ਨਹੀਂ ਕਰਦਾ ਗਾ, ਕੁਛ ਇੱਦਾਂ ਦਾ ਸਕੂਨ ਹੈ, ਹਨਾ, ਉੱਥੇ। ਤੇ ਸੋ 5-6 ਦਿਨ ਸਾਨੂੰ ਉੱਧਰ ਲੱਗ ਗਏ, ਉਹਦੇ ਕਰਕੇ ਆਪਣੀਆਂ ਵੀਡੀਓ ਰੁਕੀਆਂ ਹੋਈਆਂ ਸੀਗੀਆਂ, ਹਨਾ, ਤਾਂ ਕਿ ਮੈਂ ਡਾਟੇ ਜੋ ਵੀ ਆਪਣੇ ਕੋਲ ਆਏ ਹੋਏ ਸੀਗੇ ਨਹੀਂ ਪਾ ਸਕੀ। ਤੇ ਉਹਨਾਂ ਦੀ ਵਜ੍ਹਾ ਨਾਲ ਚਲੋ ਡਾਟੇ ਵੀ ਆਪਣੇ ਕੋਲੇ ਕਾਫੀ ਇਕੱਠੇ ਹੋ ਗਏ। ਜਿਨ੍ਹਾਂ ਦੇ ਡਾਟੇ ਆਏ ਹੋਏ ਸੀਗੇ ਉਹ ਡੇਲੀ ਫੋਨ ਵੀ ਕਰਦੇ ਸੀਗੇ, ਤੇ ਸੌਰੀ ਉਹਨਾਂ ਦਾ ਵੀ ਫੋਨ ਆਪਣੇ ਤੋਂ ਪਿਕ ਨਹੀਂ ਹੋਇਆ, ਕਿ ਪੁੱਛ ਰਹੇ ਸੀਗੇ ਕਿ ਹਾਂਜੀ ਸਾਡੇ ਵਾਸਤੇ ਕਿੱਦਾਂ ਬਣਿਆ, ਹਨਾ, ਤੁਹਾਨੂੰ ਡਾਟਾ ਦਿੱਤਾ ਸੀਗਾ ਤੇ ਵੀ ਕੀ ਹੋਇਆ, ਤੁਸੀਂ ਕੁਛ ਦੱਸਿਆ ਨਹੀਂ। ਸੋ ਅੱਜ ਦੇਖਦੇ ਹਾਂ, ਅੱਜ ਤਾਂ ਹਜੇ ਉਹਨਾਂ ਨਾਲ ਗੱਲ ਨਹੀਂ ਹੋਣੀ, ਕੱਲ੍ਹ ਉਹਨਾਂ ਨਾਲ ਸਾਰਿਆਂ ਨਾਲ ਗੱਲ ਕਰਾਂਗੇ, ਕਿਉਂਕਿ ਉਹਨਾਂ ਦੇ ਡਾਟੇ ਆਪਾਂ ਅਪਲੋਡ ਕਰਨੇ ਸੀਗੇ। ਤੇ ਸੋ ਜਿਨ੍ਹਾਂ ਦੇ ਵੀ ਅੱਜ ਮੈਂ ਡਾਟੇ ਪਾਉਣ ਲੱਗੀ ਹਾਂ ਜੀ, ਹਨਾ, ਤੇ ਪਲੀਜ਼ ਜਲਦੀ ਤੋਂ ਜਲਦੀ ਕੰਟੈਕਟ ਕਰਿਆ ਕਰੋ ਜੀ। ਤੁਸੀਂ ਆਪਣਾ ਫੁੱਲ biodata ਨਹੀਂ ਲਿਖਦੇ ਹੈਗੇ ਗੇ। ਜਦੋਂ ਆਪਣਾ ਫੁੱਲ biodata ਤੁਸੀਂ ਲਿਖੋਗੇ, ਨਾਲ ਪਲੀਜ਼ ਨੰਬਰ ਜ਼ਰੂਰ ਲਿਖ ਦਿਆ ਕਰੋ ਜੀ। ਨੰਬਰ ਤੁਹਾਨੂੰ ਮੈਂ ਦੱਸਿਆ ਹੀ ਆ ਕਿ ਕਿਹੜੀ ਰਾਈਟਿੰਗ ਦੇ ਵਿੱਚ ਲਿਖਣਾ ਹੈ, ਕਿਉਂਕਿ ਤੁਸੀਂ 1 2 3 ਦੇ ਵਿੱਚ ਲਿਖੋਗੇ ਤਾਂ ਤੁਹਾਡਾ ਨੰਬਰ ਮੇਰੇ ਤੱਕ ਨਹੀਂ ਪਹੁੰਚਦਾ ਗਾ। ਸੋ ਜੇ ਤੁਸੀਂ ਜਿਹੜੇ ਅੱਖਰਾਂ ਦੇ ਵਿੱਚ ਤੁਸੀਂ ਆਪਣਾ ਡਾਟਾ ਲਿਖਦੇ ਹੋ ਉਹਦੇ ਵਿੱਚ ਲਿਖੋਗੇ ਤਾਂ ਤੁਹਾਡਾ ਨੰਬਰ ਜ਼ਰੂਰ ਪਹੁੰਚੇਗਾ ਜੀ, ਹਨਾ। ਸੋ ਜੋ ਆਪਣੇ ਕੋਲੇ ਅੱਜ ਡਾਟੇ ਆਏ ਹੋਏ ਨੇ, ਹਨਾ, ਬਹੁਤ ਜਣੇ ਬੋਲਦੇ ਨੇ ਕਿ ਮੈਡਮ ਸਕਰੀਨ 'ਤੇ ਲਿਖ ਦਿਆ ਕਰੋ ਜੀ, ਕਿਉਂਕਿ ਜੇ ਆਪਾਂ ਸਕਰੀਨ ਦੇ ਉੱਤੇ ਲਿਖਦੇ ਆ, ਉਹ ਸ਼ਾਰਟ ਦੇ ਵਿੱਚ ਮੈਂ ਸਕਰੀਨ ਦੇ ਉੱਪਰ ਹੀ ਲਿਖਦੀ ਹੁੰਦੀ ਹਾਂ ਜੀ, ਹਨਾ। ਉਹ ਹੁੰਦਾ ਜੀ ਆਪਣੇ ਕੋਲੇ ਇੱਕ ਡਾਟਾ ਆਇਆ ਹੋਵੇ ਤਾਂ ਚਲੋ ਆਪਾਂ ਇੱਕ ਸਕਰੀਨ 'ਤੇ ਲਿਖ ਦਈਏ, ਦੋ ਆਏ ਹੋਣ ਤਾਂ ਵੀ ਲਿਖ ਦਈਏ। ਹੁਣ ਮੇਰੇ ਕੋਲੇ 5-6 ਕੁੜੀਆਂ ਦੇ ਡਾਟੇ ਆਏ ਹੋਏ ਨੇ ਅੱਜ ਇਸ ਵਕਤ। ਸੋ ਕਈ ਇੱਦਾਂ ਦੇ ਵੀ ਆ ਜਿਹੜੇ ਡਾਟੇ ਪਹਿਲਾਂ ਦੇ ਪਏ ਹੋਏ ਆ, ਹਨਾ, ਉਹਨਾਂ ਦੇ ਹਜੇ ਤੱਕ ਵੀ ਕੰਪਲੀਟ ਨਹੀਂ ਹੋਏਗੇ, ਉਹਨਾਂ ਦੇ ਰਿਸ਼ਤੇ ਹਜੇ ਤੱਕ ਨਹੀਂ ਸਿਰੇ ਚੜ੍ਹੇ ਹੋਏਗੇ। ਸੋ ਇਸ ਕਰਕੇ ਕਹਿੰਦੇ ਆ ਕਿ ਪਲੀਜ਼ ਵੀਡੀਓ ਨੂੰ ਲਾਸਟ ਤੱਕ ਦੇਖ ਲਿਆ ਕਰੋ ਜੀ, ਹਨਾ। ਤੁਸੀਂ ਵੀਡੀਓ ਨੂੰ ਹੀ ਜਦੋਂ ਤੁਸੀਂ ਲਾਸਟ ਤੱਕ ਦੇਖੋਗੇ ਤਾਂ ਤੁਹਾਨੂੰ ਡਾਟੇ ਆਪਣੇ ਆਪ ਹੀ ਸਮਝ ਆ ਜਾਣਗੇ, ਹਨਾ। ਤੇ ਅੱਜ ਜਿਹੜੇ ਖੱਤਰੀਆਂ ਦੀ ਕੁੜੀ ਦਾ ਮੈਂ ਡਾਟਾ ਪਾਵਾਂਗੀ ਜੀ, ਹਨਾ, ਉਹ ਕਦੀ ਕਦੀ ਮੈਨੂੰ ਕਈ ਇਹ ਵੀ ਪੁੱਛਦੇ ਨੇ ਕਿ ਇਹ ਵੀ ਦੱਸਿਆ ਕਰੋ ਕਿ ਖੱਤਰੀ ਹਿੰਦੂ ਨੇ ਜਾਂ ਸਿੱਖ ਪਰਿਵਾਰ ਚੋਂ ਨੇ, ਹਨਾ। ਸੋ ਇਹ ਜੋ ਇੱਕ ਕੁੜੀ ਦਾ ਡਾਟਾ ਮੈਂ ਪਾਉਣ ਲੱਗੀ ਹਾਂ ਜੀ, ਉਹ ਸਿੱਖ ਪਰਿਵਾਰ ਤੋਂ ਆ ਜੀ, ਹਨਾ। ਤੇ ਕੁੜੀ ਹੈਗੀ ਆ ਜੀ ਮਹਾਜਨ ਅਰੋੜਾ ਪਰਿਵਾਰ ਦੀ ਆ, ਤੇ ਪਰ ਹੈ ਜੀ ਉਹ ਸਿੱਖ ਫੈਮਿਲੀ ਤੋਂ ਆ। ਕੁੜੀ ਦਾ ਡੇਟ ਆਫ ਬਰਥ ਹੈਗਾ ਜੀ 1999 ਦਾ, ਹਾਈਟ ਹੈਗੀ ਹੈ ਜੀ 5'1। ਕੁੜੀ ਦੀ ਸਮਾਰਟ ਹੈ, ਗੁੱਡ ਲੁਕਿੰਗ ਹੈ, ਚੰਡੀਗੜ੍ਹ ਜੌਬ ਕਰਦੀ ਹੈ ਜੀ ਕੁੜੀ। ਤੇ ਉਹਨਾਂ ਨੂੰ ਚਾਹੀਦਾ ਹੈ ਮੁੰਡਾ ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਕੈਨੇਡਾ ਦਾ, PR ਹੀ ਮੁੰਡਾ ਹੋਵੇ ਜੀ, ਕਿਉਂਕਿ ਕੁੜੀ ਖੁਦ ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ ਕੁੜੀ ਨੇ, ਚੰਡੀਗੜ੍ਹ ਜੌਬ ਕਰਦੀ ਹੈ, ਕੁੜੀ ਪੜ੍ਹੀ ਲਿਖੀ ਹੈ, ਸਮਾਰਟ ਹੈ, ਗੁੱਡ ਲੁਕਿੰਗ ਹੈ, ਹਨਾ। ਤਾਂ ਤੁਹਾਨੂੰ ਵੀ ਪਤਾ ਕਿ ਜੋ ਬੱਚਾ ਜੌਬ ਕਰਦਾ ਹੋਵੇ, ਉਹ ਉਹਨਾਂ ਦੇ ਪੇਰੈਂਟਸ ਨੇ ਹੀ ਕਿਹਾ ਵਾ ਕਿ ਉਹ ਇੱਥੇ ਨਹੀਂ ਐਡਜਸਟ ਕਰ ਪਾਏਗੀ। ਉਹਨਾਂ ਨੂੰ ਚਾਹੀਦਾ ਹੈ ਜੀ ਕਿ PR ਹੀ ਮੁੰਡਾ ਹੋਵੇ, ਕਿ ਖੁਆਇਸ਼ ਹੈ ਕਿ ਬਾਹਰ ਹੀ ਜਾਣਾ ਹੈ। ਤਾਂ ਸੋ ਪਲੀਜ਼ ਤੁਸੀਂ ਕੋਈ PR ਮੁੰਡਾ ਹੋਵੇ ਤਾਂ ਜ਼ਰੂਰ ਕੰਟੈਕਟ ਕਰਿਓ, ਜਿੱਦਾਂ ਕਿ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਕਿਸੇ ਵੀ ਕੰਟਰੀ ਦਾ ਹੋਵੇ ਤੇ ਇੰਗਲੈਂਡ ਦਾ ਚਾਹੇ ਨਾ ਹੋਵੇ ਜੀ, ਕਿਉਂਕਿ ਇੰਗਲੈਂਡ ਦੇ ਵਿੱਚ ਜ਼ਿਆਦਾਤਰ ਵਰਕ ਪਰਮਿਟ ਤੇ ਬਹੁਤ ਗਏ ਹੋਏ ਨੇ, ਬਟ ਇਹ ਹੈ ਕਿ ਉੱਧਰ PR ਨਹੀਂ ਹੈਗੇ ਜੀ। ਤੇ ਬਾਕੀ ਜੀ ਜਿਹੜੀ ਇਹ ਫੈਮਿਲੀ ਆ, ਇਹ ਸਿੱਖ ਫੈਮਿਲੀ ਹੈ ਜੀ, ਅਰੋੜਾ ਸਿੱਖ ਫੈਮਿਲੀ ਹੈ। ਇਹਨਾਂ ਨੂੰ ਚਾਹੀਦਾ ਹੈ ਜੀ ਮਤਲਬ ਸਰਦਾਰ ਮੁੰਡਾ ਹੀ ਚਾਹੀਦਾ ਹੈ ਤੇ ਹੋਵੇ ਵੀ ਬਾਹਰਲਾ ਤੇ ਮੁੰਡਾ ਸਰਦਾਰ ਹੀ ਹੋਵੇ ਜੀ। ਠੀਕ ਹੈ ਜੀ, ਇਹ ਤਾਂ ਸੀਗਾ ਜੀ ਡਾਟਾ ਹੈ ਨਾ ਇਸ ਕੁੜੀ ਦਾ। ਅਰੋੜਾ ਸਿੱਖ ਪਰਿਵਾਰ ਦੀ ਕੁੜੀ ਹੈ ਜੀ, 1999 ਦਾ ਇਹਦਾ ਬਰਥ ਹੈ ਜੀ। ਏਰੀਆ ਇਹਨਾਂ ਦਾ ਹੈਗਾ ਹੈ ਜੀ ਮੋਗਾ, ਸਿੱਖ ਪਰਿਵਾਰ ਹੈ ਜੀ ਤੇ ਇਹਨਾਂ ਨੂੰ ਸਿੱਖ ਪਰਿਵਾਰ ਦਾ ਮੁੰਡਾ ਹੀ ਚਾਹੀਦਾ ਹੈ ਅਰੋੜਿਆਂ ਦਾ, ਜੋ ਕਿ ਸਰਦਾਰ ਹੋਵੇ ਤੇ ਬਾਹਰਲੀ ਕੰਟਰੀ ਤੋਂ ਹੀ ਬਿਲੋਂਗ ਕਰਦਾ ਹੋਵੇ ਜੀ। ਤੇ ਕੁੜੀ ਨੇ ਗ੍ਰੈਜੂਏਸ਼ਨ ਕੀਤੀ ਹੈ ਜੀ, ਇਹ ਸਭ ਤੁਹਾਨੂੰ ਮੈਂ ਦੱਸ ਚੁੱਕੀ ਹਾਂ, ਹੈ ਨਾ। ਇੱਕ ਆਇਆ ਹੋਇਆ ਜੀ ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਜੀ, ਜੋ ਕਿ ਮੋਗੇ ਏਰੀਆ ਦੇ ਨਾਲ ਹੀ, ਚਲੋ ਥੋੜ੍ਹੀ ਵਾਟ 'ਤੇ, ਜਿਵੇਂ ਕਿ 20-22 ਕਿਲੋਮੀਟਰ 'ਤੇ ਹੀ ਉਹਨਾਂ ਦਾ ਪਿੰਡ ਪੈਂਦਾ ਹੈ। ਜੱਟ ਸਿੱਖ ਪਰਿਵਾਰ ਦੀ ਕੁੜੀ ਹੈ ਜੀ। ਕੁੜੀ ਦਾ ਡੇਟ ਆਫ ਬਰਥ ਹੈਗਾ ਜੀ 1996 ਜੀ। ਕੁੜੀ ਨੇ ਨੈਨੀ ਦਾ ਕੋਰਸ ਕੀਤਾ ਹੋਇਆ ਹੈ ਜੀ। ਕੁੜੀ ਨੇ ਨੈਨੀ ਦਾ ਕੋਰਸ ਕੀਤਾ ਹੋਇਆ ਹੈ ਜੀ ਤੇ ਕੁੜੀ ਦੀ ਹਾਈਟ ਹੈਗੀ ਹੈ 5'6। ਕੁੜੀ ਦੀ ਹਾਈਟ ਵੀ ਬਹੁਤ ਜ਼ਿਆਦਾ ਸੋਹਣੀ ਹੈ ਜੀ। ਕੁੜੀ ਨੇ ਗ੍ਰੈਜੂਏਸ਼ਨ ਕੀਤੀ ਹੈ, ਨਾਲ ਨੈਨੀ ਦਾ ਕੋਰਸ ਕੀਤਾ ਹੋਇਆ ਜੀ। 5 ਫੁੱਟ 6 ਇੰਚ ਉਹਦੀ ਹਾਈਟ ਹੈ ਜੀ। ਉਹਨਾਂ ਨੂੰ ਵੀ PR ਮੁੰਡਾ ਹੀ ਚਾਹੀਦਾ ਹੈ ਜੀ ਤੇ ਜੱਟ ਸਿੱਖ ਪਰਿਵਾਰ ਹੈ ਜੀ, ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਆ, ਜੱਟ ਸਿੱਖ, ਤੇ ਉਹਨਾਂ ਨੂੰ PR ਮੁੰਡਾ ਹੀ ਚਾਹੀਦਾ ਹੈ ਜੀ। ਕੁੜੀ ਸੋਹਣੀ ਹੈ, ਸਮਾਰਟ ਹੈ, ਗੁੱਡ ਲੁਕਿੰਗ ਹੈ ਜੀ ਤੇ ਉਹਨਾਂ ਨੂੰ ਵੀ ਮੁੰਡਾ ਵਧੀਆ ਹੋਵੇ ਤੇ ਬਾਕੀ ਬਾਹਲੀ ਦੂਰ ਉਹਨਾਂ ਨੇ ਕਰਨਾ ਨਹੀਂ ਜੀ। ਤੇ ਇਹ ਮੁੰਡਾ ਉਹੀ ਕੰਟੈਕਟ ਕਰਿਓ ਜੋ ਜੱਟ ਸਿੱਖ ਪਰਿਵਾਰ ਦਾ ਹੈ, ਜੋ ਕਿ ਮੁੰਡਾ ਇੱਧਰ ਆਇਆ ਹੀ ਹੋਵੇ, ਕਿਉਂਕਿ ਉਹਨਾਂ ਨੇ ਮੈਰਿਜ ਹੀ ਕਰਨੀ ਹੈ, ਮੁੰਡਾ ਇੱਧਰ ਹੀ ਆਇਆ ਹੋਵੇ ਜੀ। ਉਹਨਾਂ ਨੇ ਮੈਨੂੰ ਇਹੀ ਕਿਹਾ ਸੀਗਾ, ਉਹ ਕਹਿੰਦੇ ਕਿ ਜੇ ਮੁੰਡਾ ਉੱਧਰ ਹੋਏਗਾ ਫਿਰ ਪ੍ਰੋਬਲਮ ਆ ਜਾਂਦੀ ਹੈ, ਜਿੱਦਾਂ ਕਿ ਮੰਨ ਲਓ ਕਿ ਆਪਾਂ ਘਰ ਬਾਰ ਤਾਂ ਦੇਖ ਲੈਂਦੇ ਹਾਂ, ਹੈ ਨਾ, ਤੇ ਫਿਰ ਦਿੱਕਤ ਆ ਜਾਂਦੀ ਹੈ ਕਿ ਮੁੰਡਾ ਨਹੀਂ ਦੇਖਿਆ, ਉਨੀ ਦੇਰ ਵੇਟ ਕਰ ਲੈਂਦੇ ਹਾਂ, ਕੋਈ ਸ਼ਗਨ ਨਹੀਂ ਲਾ ਸਕਦਾ ਬੰਦਾ, ਕੁਛ ਬਹੁਤ ਹੈ ਨਾ ਪ੍ਰੋਬਲਮ ਆ ਜਾਂਦੀ ਹੈ, ਕਿਉਂਕਿ ਮੈਨੂੰ ਲੱਗਦਾ ਕਿ ਨਵੰਬਰ ਦਸੰਬਰ 'ਚ ਹੀ ਜੋ ਵੀ ਬਾਹਰਲੇ ਆ ਸਾਰਿਆਂ ਨੇ ਆਉਣਾ ਹੋਏਗਾ। ਸੋ ਉਹੀ ਕੰਟੈਕਟ ਕਰਿਓ ਜਿਹੜਾ ਮੁੰਡਾ ਇੱਧਰ ਅਵੇਲੇਬਲ ਹੋਵੇ, ਜੋ ਇੱਧਰ ਹੀ ਹੋਵੇ ਜੀ, ਹੈ ਨਾ, ਜਾਂ ਜਾਣਾ ਹੋਵੇ ਜਾਂ ਆਉਣਾ ਹੋਵੇ, 1 ਮੰਥ ਜਾਂ 2 ਮੰਥ ਤੱਕ ਜਿਹੜੇ ਮੁੰਡੇ ਨੇ ਆਉਣਾ ਹੋਵੇ, ਹੈ ਨਾ। ਠੀਕ ਹੈ ਜੀ, ਇਹ ਦੋ ਡਾਟੇ ਹੋ ਗਏ ਜੀ। ਇਸ ਕੁੜੀ ਦਾ ਡਾਟਾ ਵੀ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਨਾ ਯਾਦ ਆਵੇ ਤਾਂ ਤੁਸੀਂ ਪਲੀਜ਼ ਵੀਡੀਓ ਨੂੰ ਦੁਬਾਰਾ ਤੋਂ ਸੁਣ ਲਿਆ ਕਰੋ ਜੀ, ਜਿਹਦੇ ਨਾਲ ਤੁਹਾਨੂੰ ਡਾਟਾ ਯਾਦ ਰਹਿ ਸਕੇ, ਹੈ ਨਾ। ਤੇ ਬਾਕੀ ਜੀ ਇੱਕ ਡਾਟਾ ਹੈਗਾ ਹੈ ਆਪਣੇ ਕੋਲੇ, ਛੀਂਬਿਆਂ ਦੀ ਕੁੜੀ ਹੈ। ਇੱਕ ਛੀਂਬਿਆਂ ਦੀ ਕੁੜੀ ਹੈ ਜੀ, ਜੋ ਕਿ ਅੰਮ੍ਰਿਤਧਾਰੀ ਹੈ, ਅੰਮ੍ਰਿਤ ਛਕਿਆ ਹੋਇਆ ਹੈ ਜੀ ਕੁੜੀ ਨੇ ਤੇ ਉਹਨਾਂ ਨੂੰ ਚਾਹੀਦਾ ਹੈ ਜੀ ਅੰਮ੍ਰਿਤਧਾਰੀ ਹੀ ਮੁੰਡਾ ਹੋਵੇ, ਅੰਮ੍ਰਿਤ ਛਕਿਆ ਹੋਵੇ ਮੁੰਡੇ ਨੇ, ਵਧੀਆ ਬਿਜ਼ਨਸ ਹੋਵੇ, ਕੰਮਕਾਰ ਵਾਲਾ ਹੋਵੇ ਜੀ, ਆਪਣੀ ਨੌਕਰੀ ਹੋਵੇ। ਜ਼ਿਆਦਾਤਰ ਤਾਂ ਉਹ ਕਹਿੰਦੇ ਸੀਗੇ ਕਿ ਜੇ ਪੈਲੀ ਵਾਲਾ ਮਿਲ ਜਾਵੇ ਤਾਂ ਸਭ ਤੋਂ ਵਧੀਆ ਹੈ ਜੀ, ਪੈਲੀ ਵੀ ਹੋਵੇ ਬਟ ਜ਼ਿਆਦਾ ਦੂਰ ਨਾ ਹੋਵੇ ਜੀ। ਇਹ ਵੀ ਕੁੜੀ ਮੋਗੇ ਦੀ ਹੀ ਰਹਿਣ ਵਾਲੀ ਹੈ, ਮੋਗੇ ਤੋਂ ਹੀ ਬਿਲੋਂਗ ਕਰਦੀ ਹੈ ਤੇ ਛਿੰਬਿਆਂ ਦੀ ਕੁੜੀ ਹੈ ਜੀ। ਇਸ ਕੁੜੀ ਦਾ ਡੇਟ ਆਫ ਬਰਥ ਹੈਗਾ 1994, ਹਾਈਟ ਹੈਗੀ ਹੈ ਜੀ 5'3। ਕੁੜੀ ਦਾ ਰੰਗ ਸਾਫ਼ ਹੈ ਜੀ, ਗੋਰਾ ਹੈ। ਕੁੜੀ ਪਾਠ ਕਰਦੀ ਹੈ ਜੀ ਡੇਲੀ ਤੇ ਗੁਰਦੁਆਰਾ ਸਾਹਿਬ 'ਚ ਵੀ ਪਾਠ ਕਰਦੀ ਹੈ, ਕਿਉਂਕਿ ਕੁੜੀ ਦਾ ਅੰਮ੍ਰਿਤ ਛਕਿਆ ਹੋਇਆ, ਦਸਤਾਰ ਬੰਨ੍ਹਦੀ ਹੈ ਜੀ ਕੁੜੀ। ਤੇ ਉਹਨਾਂ ਨੂੰ ਵੀ ਮੁੰਡਾ ਵਧੀਆ ਹੀ ਚਾਹੀਦਾ ਹੈ ਜੀ, ਕਿਸੇ ਤਰ੍ਹਾਂ ਦਾ ਕੋਈ ਨਸ਼ਾ ਪੱਤਾ ਘਰ ਦੇ ਵਿੱਚ ਵੀ ਉਹ ਕਹਿੰਦੇ ਕਿ ਕਿਸੇ ਫੈਮਿਲੀ ਮੈਂਬਰ ਨੂੰ ਨਾ ਹੋਵੇ ਜੀ, ਹਨਾ, ਕਿਉਂਕਿ ਉਹਨਾਂ ਦੀ ਸਾਰੀ ਫੈਮਿਲੀ ਹੀ ਅੰਮ੍ਰਿਤਧਾਰੀ ਹੈ ਜੀ ਤੇ ਉਹਨਾਂ ਨੂੰ ਅੰਮ੍ਰਿਤਧਾਰੀ ਪਰਿਵਾਰ ਹੀ ਚਾਹੀਦਾ ਹੈ ਜੀ। ਤੇ ਛਿੰਬਿਆਂ ਦਾ ਜੋ ਪਰਿਵਾਰ ਹੈ, ਇਹਨਾਂ ਨੂੰ ਚਾਹੀਦਾ 2 ਜਾਂ 3 ਕਿੱਲੇ ਪੈਲੀ ਜ਼ਰੂਰ ਹੋਵੇ ਜੀ, ਹਨਾ, ਮੁੰਡੇ ਕੋਲੇ। ਤਿੰਨ ਕੁੜੀਆਂ ਦੇ ਡਾਟੇ ਹੋ ਗਏ ਜੀ ਆਪਣੇ ਕੋਲੇ। ਜਿਨ੍ਹਾਂ ਨੂੰ ਨਹੀਂ ਸਮਝ ਆਉਂਦੀ, ਉਹ ਕਮੈਂਟ ਦੇ ਵਿੱਚ ਲਿਖ ਕੇ, ਹਨਾ, ਪੁੱਛ ਸਕਦੇ ਨੇ ਕਿ ਇਸ ਕੁੜੀ ਬਾਰੇ ਦੱਸ ਦਿਓ ਸਾਨੂੰ, ਮੈਂ ਉਹਨਾਂ ਨੂੰ ਉੱਥੇ ਹੀ ਦੱਸ ਦੇਵਾਂਗੀ ਜੀ। ਫਿਰ ਆਪਣਾ ਤੁਸੀਂ ਕੰਟੈਕਟ ਨੰਬਰ ਦੇ ਦਿਓ। ਜਿਸ ਤਰ੍ਹਾਂ ਦਾ ਜਿੱਦਾਂ ਦਾ ਡਾਟਾ ਚਾਹੀਦਾ ਹੈ, ਹਨਾ, ਉਸ ਤਰ੍ਹਾਂ ਦਾ ਡਾਟਾ ਆਇਆ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਕੰਟੈਕਟ ਕਰਾਂਗੀ ਜੀ। ਤਿੰਨ ਕੁੜੀਆਂ ਦੇ ਡਾਟੇ ਹੋ ਗਏ ਜੀ। ਇੱਕ ਆਪਣੇ ਕੋਲੇ ਹੈਗਾ ਜੀ, ਮਜ਼੍ਹਬੀ ਸਿੱਖ ਪਰਿਵਾਰ ਦੀ ਕੁੜੀ ਹੈ, ਜਿਹਨੇ ਕਿ ਗ੍ਰੈਜੂਏਸ਼ਨ ਕੀਤੀ ਹੋਈ ਹੈ ਜੀ, BSc nursing, ਜਿਹਨੇ BSc nursing ਕੀਤੀ ਹੋਈ ਹੈ ਜੀ। ਕੁੜੀ ਦਾ ਡੇਟ ਆਫ ਬਰਥ ਹੈਗਾ 1997 ਦਾ ਜੀ, ਹਨਾ। ਹਾਈਟ ਹੈਗੀ ਹੈ 5'4, ਰੰਗ ਸਾਂਵਲਾ ਹੈ ਜੀ, ਮੋਗੇ ਦੇ ਹੀ ਰਹਿਣ ਵਾਲੇ ਨੇ, BSc nursing ਕੀਤੀ ਹੋਈ ਹੈ ਜੀ। ਇਹਨਾਂ ਨੂੰ ਚਾਹੀਦਾ ਹੈ ਸਰਕਾਰੀ ਜੌਬ ਵਾਲਾ ਮੁੰਡਾ ਹੋਵੇ। ਜ਼ਿਆਦਾਤਰ ਤਾਂ ਕੁੜੀ ਪ੍ਰੋਫੈਸਰ ਲੱਗੀ ਹੋਈ ਹੈ ਜੀ। ਜ਼ਿਆਦਾਤਰ ਤਾਂ ਭੈਣ ਦੀ ਇਹੀ ਡਿਮਾਂਡ ਹੈ ਕਿ ਮੁੰਡਾ ਫੌਜ 'ਚ ਹੋਵੇ, ਫੌਜੀ ਹੋਵੇ, ਕਿਉਂਕਿ ਉਹਦੇ ਮਨ ਦੀ ਰੀਝ ਹੈ ਜੀ, ਹਨਾ, ਫੌਜੀ ਹੀ ਮੁੰਡਾ ਹੋਵੇ। ਤੇ ਜੇ ਫੌਜ 'ਚ ਨਹੀਂ ਹੈਗਾ ਤਾਂ ਕੋਈ PR ਮੁੰਡਾ ਹੋਇਆ ਤਾਂ ਉਹ ਵੀ ਕੰਟੈਕਟ ਕਰ ਸਕਦਾ ਹੈ, ਹਨਾ। ਤੇ ਆਪਣਾ biodata ਜ਼ਰੂਰ ਲਿਖ ਦਿਓ ਜੀ। ਇਹ ਚਾਰ ਕੁੜੀਆਂ ਦੇ ਡਾਟੇ ਆਪਣੇ ਕੋਲੇ ਜਿਹੜੇ ਆਏ ਹੋਏ ਨੇ, ਹਨਾ, ਇਹਨਾਂ ਦੇ ਤੁਸੀਂ ਜ਼ਰੂਰ ਡਾਟੇ ਚੰਗੀ ਤਰ੍ਹਾਂ ਸੁਣ ਕੇ ਧਿਆਨ ਨਾਲ ਇੱਕ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਨਾਲ ਦੀ ਨਾਲ ਹੀ ਸਬਸਕ੍ਰਾਈਬ ਕਰ ਲਿਆ ਕਰੋ ਜੀ। ਜਦੋਂ ਤੁਸੀਂ ਸਬਸਕ੍ਰਾਈਬ ਕਰੋਗੇ, ਨਾਲ ਦੀ ਨਾਲ ਹੀ ਆਪਣਾ ਫੁੱਲ biodata ਸ਼ੇਅਰ ਕਰ ਦਿਆ ਕਰੋ, ਤਾਂ ਕਿ ਮੈਨੂੰ ਤੁਹਾਡੇ ਨਾਲ ਕੰਟੈਕਟ ਕਰਨ ਦੇ ਵਿੱਚ ਆਸਾਨੀ ਹੋ ਸਕੇ ਜੀ। ਤੁਸੀਂ ਆਪਣਾ ਸਟੇਟਸ ਲਗਾ ਲਿਆ ਕਰੋ ਜੀ, ਹਨਾ, ਆਪਣੇ ਫਰੈਂਡ ਮਿੱਤਰ ਨੂੰ, ਕਿਸੇ ਨੂੰ ਵੀ, ਹਨਾ, ਅੱਗੇ ਦੀ ਅੱਗੇ ਗਰੁੱਪਾਂ ਦੇ ਵਿੱਚ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ, ਹਨਾ, ਤੁਹਾਡੇ ਤੱਕ ਪਹੁੰਚ ਸਕਣ। ਤੇ ਹੋ ਸਕਦਾ ਜੇ ਤੁਸੀਂ ਮੈਰਿਡ ਹੋ ਜਾਂ ਤੁਹਾਡੇ ਰਿਲੇਟਿਵ ਵਗੈਰਾ ਜਾਂ ਤੁਹਾਡੇ ਫਰੈਂਡ ਕਿਸੇ ਵੀ ਸਰਕਲ 'ਚ ਇਸ ਰਿਸ਼ਤੇ ਦੀ ਨੀਡ ਹੋਵੇ, ਤਾਂ ਤੁਸੀਂ ਉਹਨਾਂ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਜੋ ਬਾਹਰ ਬੈਠੇ ਕੰਟਰੀਆਂ ਦੇ ਵਿੱਚ ਤੁਹਾਡੇ ਰਿਲੇਟਿਵ ਜਾਂ ਫਰੈਂਡਸ, ਤੁਹਾਡਾ ਜੋ ਵੀ ਫੈਮਿਲੀ ਮੈਂਬਰਸ ਨੇ, ਹਨਾ, ਉਹਨਾਂ ਨੂੰ ਵੀ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਧੰਨਵਾਦ ਜੀ।